ਕਿਦਾਂ ਲੱਗ ਰਿਹਾ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦਾ ਮਾਹੌਲ ਤੇ ਸਥਿਤੀ ਕੀ ਹੈ ਇੱਕ ਕੁਐਸਚਨ ਹੈ ਮੈਂ ਸਭ ਨਾਲ ਗੁਰਮਰਦਾ ਸਾਹਿਬ ਦੀ ਬਾਰ ਕਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ ਲੇਡੀਆਂ ਨੂੰ ਬਾਕੀ ਸਾਰਾ ਕੁਝ ਵੇਚਦੇ ਹੋਏ ਬੈਸਟ ਪੋਸੀਬਲ ਕੈਂਡੀਡੇਟ ਜਿਹੜੇ ਵੇਖੋ ਸਾਡੀ ਜਿਹੜੀ ਕੈਂਡੀਡੇਟਸ ਦੀ ਚੋਅ ਸੀ ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ ਪੰਜਾਬ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਉਹਨਾਂ ਜਿਨ੍ਹਾਂ 'ਚੋਂ 7 ਕੱਲੇ ਪੰਜਾਬ 'ਚ ਗਏ ਤੇ ਜੇ ਇਹਨਾਂ ਦਾ ਟ੍ਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਹੋਵੇ ਮੋਦੀ ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ اٹھਾਇਆ ਕਦੀ ਪੰਜਾਬ ਦਾ ਕਦੀ ਕੇਸ ਰਿਪrezent ਨਹੀਂ ਉਹਨਾਂ ਨੇ ਕੀਤਾ ਸੋ ਅਸੀਂ ਇਹੋ ਜਿਹੇ ਲੋਕ ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਣਾ ਪਿਆ ਬਿਕੋਜ਼ ਗਾਂਧੀ ਸਾਹਿਬ ਦਾ ਟ੍ਰੈਕ ਰਿਕਾਰਡ ਐਜ਼ ਅ ਆਈਡਲੋਗ ਸਾਰੋਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ ਤੇ ਸਾਨੂੰ ਨੂੰ ਪਹਿਲੀ ਗੱਲ ਤੇ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਬਹੁਤ अनेका ਸੰਘਰਸ਼ਾਂ ਤੋਂ ਬਾਅਦ अनेका ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ ਬਿਹਤਰੀਨ ਰਾਜ ਚੱਲਿਆ ਬਟ ਆ ਪਹਿਲੇ ਪ੍ਰਧਾਨ ਮੰਤਰੀਏ ਜਿਨੇ ਹਰ ਇੰਸਟੀਚਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬਨ ਲਿਆ ਨੰਬਰ 2 ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਪੀਮਬਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬੜਾਈ ਹੋਈ ਕਨਸਟੀਟਿਊਸ਼ਨ ਨੇ ਸਾਡਾ ਸੰਵਿਧਾਨ ਹੈ ਇਹਨਾਂ ਦਾ ਇੱਕ ਏਜੰਡਾ ਹੈ ਬੀਜੇਪੀ ਦਾ ਐਂਡ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ ਜਿਹਦੇ ਵਿੱਚ ਬਹੁਤ ਵੱਡੇ ਪੇਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰੈਜ਼ਰਵੇਸ਼ਨਸ ਇਹ ਸਾਰੀਆਂ ਉਡਾ ਦਿੱਤੀਆਂ ਜਾਂਦੀਆਂ ਇਸੇ ਗੱਲ ਕਾਰਨ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਮ ਦਾ ਐਮਪੀ ਸਿ ਕਰਨਾਟਕਾ ਦਾ ਪੰਜ ਵਾਰੋਂ ਐਮਪੀ ਰਿਹਾ ਉਹਨੇ ਵੀ ਇਹ ਗੱਲ ਕਹੀ ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ ਹੁਣ ਇੱਕ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕੋਣ ਦੀ ਐਜੰਡਾ ਇਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇੱਕ ਜਿਹੜਾ ਹੱਕ ਦਿੱਤਾ ਜਮਹੂਰੀ ਹੱਕ ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਗਰੀਬ ਨੂੰ ਦਿੱਤਾ ਗਿਆ ਅਮੀਰ ਨੂੰ ਦਿੱਤਾ ਕਿ ਆਪਣਾ ਵੋਟ ਪਾੰਦਾ ਜੇ ਅਸੀਂ ਉਹ ਵੋਟ ਪਾੰਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ ਜੀ ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ ਉਹਨਾਂ ਵਾਸਤੇ ਦੋ ਘੰਟੇ ਕੱਢ ਸਕਦੇ ਬੜੀ ਅੱਛੀ ਗੱਲ ਹੈ ਕੰਡਣਾ ਚਾਹੀਦਾ ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ ਬਟ 11 12 ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਦਾਦ ਚ ਦਿੱਲੀ ਦੇ ਬਾਰਡਰਾਂ ਤੇ ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣਾਵਾਂ ਤੇ ਉਹਨਾਂ ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ ਹੈ ਇਹ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਜੀ 400 ਬੰਦਾ ਸਾਡਾ ਫੱਟੜ ਹੋਇਆ ਹੈ ਸਾਡਾ ਇੱਕ ਨੌਜਵਾਨ ਵੀਰ ਹੈ ਸ਼ੁਭਕਰਨ ਸਿੰਘ ਗੋਲੀ ਨਾਲ ਉਹਦੀ ਮੌਤ ਹੋਈ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ بجائے ਆਪਣੇ ਪੰਜਾਬ ਦੇ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ بجائے ਮੌਤ ਹੁੰਦੀ ਹੈ ਪੰਜਾਬ ਦੀ ਟੈਰੀਟਰੀ 'ਚ ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਵਾਕਿਆ ਹੁੰਦਾ ਹੈ ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਏ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਐਜ਼ ਅ ਸੀਐਲਪੀ ਲੀਡਰ ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤੇ ਸੀ ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ ਉਹਨਾਂ ਨੇ ਇੱਕ ਸਪੈਸ਼ਲ ਰੈਡ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ ਇਹ 400 ਤੋਂ ਵੱਧ ਫੱਟੜ ਹੋਇਆ ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ ਨਾ ਪੈਰਾ ਮਿਲਟਰੀ ਫੋਰਸਿਸ ਕੋਲ ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ 300 ਤੋਂ ਵੱਧ ਲੋਕ ਐਮਐਲਆਰਜ਼ ਦੇ ਵਿੱਚ ਫਟੜ ਪਏ ਨੇ ਗੋਲੀ ਨਾਲ ਹੀ ਮਾਰਿਆ ਜਾਂਦਾ ਸਾਡਾ ਸ਼ੁਕਰਨ ਸਿੰਘ ਅਸੀਂ ਹਾਈ ਕੋਰਟ ਚ ਗਏ ਆਨਵਲ ਹਾਈ ਕੋਰਟ ਦੇ ਅਸੀਂ مشکور ਆ ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ ਪਿੱਛੇ ਤੁਹਾਨੂੰ ਯਾਦ ਹੋਏਗਾ ਚੰਦ ਅੱਜ ਤੋਂ ਕੁ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਏ ਜਾਂ ਤੁਹਾਡਾ ਵਕੀਲ ਜੀਨਦ ਪੀ ਡਬਲਯੂ ਡੀ ਰੈਸਟੂ ਹੁਸ਼ ਪੇਸ਼ ਹੋਏ ਮੈਂ ਆਪਣੀ ਪਾਰਟੀ ਵੱਲੋਂ ਸਾਹ ਹਰਿੰਦਰਪਾਲ ਸਿੰਘ ਮਾਨ ਕਬੀਹਾਤ ਮੇਰੇ ਬੈਠੇ ਮੇਰੇ ਸਾਥੀ ਇਹਨਾਂ ਨੂੰ ਮੈਂ ਪੰਜਾਬ ਕਾਂਗਰਸ ਵੱਲੋਂ ਰਿਪਰੈਜ਼ੈਂਟ ਕਰਨ ਨੂੰ ਕੱਲਿਆ ਤੇ ਏ ਪੀ ਐਸ ਦਿਓਲ ਸਾਹ ਉਹਨਾਂ ਦਾ ਲੜਕਾ ਜਿਹੜਾ ਵਕੀਲ ਨੌਜਵਾਨ ਸਾਡਾ ਹਿੰਮਤ ਸਿੰਘ ਉਥੇ ਜਾ ਕੇ ਰਿਪਰੈਜ਼ੈਂਟ ਕੀਤਾ ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾ ਦੇ ਕੋਲ ਜਿਹੜੇ ਕਮਿਸ਼ਨ ਦੇ ਹੈੱਡ ਨੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣਾ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਕਾਫ ਫਾਇਰਸ ਦਰਜ ਹੋਈਆਂ ਨੇ ਉਹ ਉਥੇ ਡੱਲੇਵਾਲ ਸਾਹਿਬ ਵੀ ਸੀ ਉਥੇ ਰਾਜੇਵਾਲ ਸਾਹਿਬ ਵੀ ਸਨ ਬਟ ਮੈਨੂੰ ਮਾਨ ਹੈ ਕਿ ਤੁਹਾਡੇ ਦਾਸ ਸਿੰਘ ਦੀ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਸਾ ਬਨੇ ਗੱਲ ਸਾਡੀ تسلیم ਕਰ ਲਈ ਕਿ ਬਿਆਨ ਹਰਿਆਣੇ ਚ ਨਹੀਂ ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ ਹੈ ਇਹਦੇ ਵਿੱਚ 6 ਮਈ ਨੂੰ ਉਹ ਸਾਰਿਆਂ ਦੇ ਬਿਆਨ ਲੈ ਜਾਣਗੇ ਉਹਨੂੰ ਕਾਮਨ ਗਰਾਉਂਡ ਹਰਿਆਣੇ ਵਿੱਚ ਲੈੰਦੇ ਤਾਂ ਉੱਥੇ ਹੀ ਉਹਨਾਂ ਨੇ ਜਿਹੜੀਆਂ ਐਫ ਆਈ ਆਰਾਂ ਜਿਹੜੀਆਂ ਸੀ ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੀ ਸੋ ਗੱਲ ਵੱਡੀ ਇਹ ਹੈ ਅੱਜ ਪੰਜਾਬ ਦੇ ਵਿੱਚ ਕਿ ਦੋ ਹੀ ਪਾਰਟੀਆਂ ਨੇ ਇੱਕ ਹੈ ਮੋਦੀ ਨੂੰ ਵੋਟ ਪਾਣ ਵਾਲੀ ਜਿਹਨੂੰ ਸਮੁੱਚਾ ਪੰਜਾਬ ਰੋਕ ਰਿਹਾ ਇੱਕ ਪਾਸੇ ਆ ਮੋਦੀ ਨੂੰ ਖਿਲਾਫ ਜਮਾਤ ਕਿਹੜੀ ਹੈ ਨੰਬਰ 1 ਜਮਾਤ ਕਲੀ ਕਾਂਗਰਸ ਹੈ ਜਿਹੜੀ ਕੋਈ 350 ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ ਚ ਲੜ ਰਹੀ ਸੂਬੇ ਦੀ ਸਰਕਾਰ ਹੈ ਆਪ ਦੀ ਆਪ ਨੇ ਪਿਛਲੀ ਦਫਾ 35 ਸੀਟਾਂ ਲੜੀਆਂ ਨੇ ਮਾਨ ਸਾਹਿਬ ਦਾ ਪਿੱਛੇ ਮੈਂ ਬਿਆਨ ਸੁਣ ਰਿਹਾ ਸੀ ਕਹਿੰਦੇ ਸੀ ਹਿੰਦੁਸਤਾਨ ਜਿਹੜੀ ਸਰਕਾਰ ਬਣੇਗੀ ਉਹਦੇ ਚ ਆਪ ਦਾ ਹਿੱਸਾ ਹੋਏਗਾ ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਮਾਨ ਸਾਹਿਬ ਪਿਛਲੀ ਵਾਰ 35 ਸੀਟਾਂ ਤੋਂ ਹਿੰਦੁਸਤਾਨ ਚ ਲੜੀਆਂ ਪਾਰਲੀਮੈਂਟ ਦੀਆਂ ਇੱਕ ਕੱਲੀ ਇੱਕ ਸੀਟ ਉਹਦੋਂ ਸੰਗਰੂਰ ਦੀ ਤੁਸੀਂ ਜਿੱਤੀ ਅੱਧਾ ਪਰਸੈਂਟ ਤੁਹਾਨੂੰ ਵੋਟ ਉਹਦੇ ਚ ਟੋਟਲ ਦੇ ਵਿੱਚ ਅੱਧਾ ਪਰਸੈਂਟ ਵੋਟ ਤੁਹਾਨੂੰ ਪਿਆ ਆਪ ਵੀ ਇੰਡੀਆ ਅਲਾਈਅንስ ਜਿਹਦੇ ਵਿੱਚ ਕਾਂਗਰਸ ਚੇਅਰਮੈਨ ਹੈ ਉਹਦਾ ਮੈਂਬਰ ਹੈ 파ਟ ਹੈ ਉਹਦਾ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੇਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ ਕਾਂਗਰਸ ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ ਤਾਂ ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਨੇ ਆ ਫਿਰ ਵੋਟਾਂ ਵਿੱਚ ਕਿਸੇ ਕਿਸਮ ਗੁਮਨਾਹ ਨਾ ਹੋਇਓ ਤੁਹਾਡੇ ਕੋਲ ਤਿੰਨ ਚੋਇਸੇ ਨੇ ਐਂਟੀ ਮੋਦੀ ਤਿੰਨ ਚੋਇਸੇ ਨੇ ਕਾਂਗਰਸ ਹੈ ਕਾਪੇ ਤੇ ਅਕਾਲੀ ਦਲ ਅਕਾਲੀ ਦਲ ਤੇ ਤੁਹਾਨੂੰ ਪਤਾ ਜਦੋਂ ਦੇ ਕਿਸਾਨਾਂ ਦੇ ਜਦੋਂ ਬਿੱਲ ਬਣੇ ਨੇ ਕਾਲੇ ਕਾਨੂੰਨ ਬਣੇ ਨੇ ਉਹਦੇ ਵਿੱਚ ਬਕਾਇਦਾ ਤੌਰ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਖੁਦ ਕੈਬਨਿਟ ਦੇ ਵਿੱਚ ਸਨ ਦਿਸਕਤ ਉਹਨਾਂ ਦੇ ਵਿੱਚ ਨੇ ਉਸ ਤੋਂ ਬਾਅਦ ਆ ਕੇ ਹਰਸਿਮਰਤ ਕੌਰ ਜੀ ਨੇ ਸਾਸੁਗਵੀਰ ਸਿੰਘ ਬਾਦਲ ਜੀ ਨੇ ਸਰ ਗੁਆਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਜ਼ਾਹਤ ਕੀਤੀ ਵਕਾਲਤ ਕੀਤੀ ਇਹਨਾਂ ਦੇ ਹੱਕ 'ਚ ਜਦੋਂ ਵੇਖਿਆ ਕਿ ਕਿਸਾਨ ਯੂਨੀਅਨਜ਼ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਮੋਰਚਾ ਲਾ ਲਿਆ ਇਹ ਫਿਰ ਉਦੋਂ ਇਹਨਾਂ ਨੇ ਕਿਹਾ ਕਿ ਆਪਣੀ ਹਰ ਸਿਮਰਤ ਕੌਰ ਜੀ ਨੂੰ ਮੋਦੀ ਸਾਹਿਬ ਦੀ ਕੈਬਨਿਟ 'ਚੋਂ ਅਸਤੀਫਾ ਦੇ ਕੇ ਬਾਹਰ ਕਢਵਾਇਆ ਜਾਏ ਸੋ ਨਾ ਤੇ ਵੋਟ ਭੁਗਤ ਨਹੀਂ ਬਾਦਲ ਸਾਹਿਬ ਆਪ ਜਦੋਂ ਸੂਬੇ ਦੀ ਇਲੈਕਸ਼ਨ ਹੋਏਗੀ 27 ਦੇ ਵਿੱਚ ਉਦੋਂ ਦੋ ਦੋ ਹੱਥ ਕਰ ਲਾਂਗੇ ਜੋ ਆਪ ਨੇ ਕੀਤਾ ਹੋਏਗਾ ਉਹ ਆਪਣਾ ਸਾਹਮਣੇ ਰੱਖਣਗੇ ਤੇ ਪੰਜਾਬ ਦੇ ਲੋਕ ਫੈਸਲਾ ਕਰ ਸਕਦੇ ਨੇ ਕਿ ਕੀ 5 ਸਾਲ ਦੀ ਇਹ ਸਰਕਾਰ ਤੋਂ ਲੋਕ ਜਿਹੜੇ ਨੇ ਸਹਿਮਤ ਹੈ ਨੇ ਕਿ ਨਹੀਂ ਅੱਜ ਫੈਸਲਾ ਮੇਰਾ ਮੈਂ ਵਿਸ਼ੇਸ਼ ਤੌਰ 'ਤੇ ਅੱਜ ਮਾਨਸਾਬ ਦੇ ਹਲਕੇ 'ਚ ਪਟਿਆਲੇ ਦੇ ਵਿੱਚ ਤਾਂ ਆ ਕਿ ਲੋਕਾਂ ਨੂੰ ਅਪੀਲ ਕਰੀਏ ਕਿ ਤੁਹਾਡੇ ਬਾਰਡਰਾਂ ਤੇ ਹੀ ਆ ਗੋਲੀਆਂ ਚੱਲੀਆਂ ਇੱਥੇ ਹੀ ਸਾਡੇ ਕਿਸਾਨ ਵੀਰ ਜਿਹੜੇ ਨੇ ਫੱਟੜ ਹੋਏ ਨੇ ਇੱਥੋਂ ਦੇ ਹੀ ਮੈਕਸਿਮਮ ਲੋਕ ਪਹਿਲੇ ਵੀ ਬਾਰਡਰਾਂ ਤੇ ਜਾ ਕੇ ਸਿੰਗੂ ਬਾਰਡਰਾਂ ਤੇ ਜਾ ਕੇ ਇਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਪਹਿਰਾ ਦਿੱਤਾ ਹੈ ਅੱਜ ਤੱਕ ਵੀ ਮੋਦੀ ਸਾਹਿਬ ਨੇ ਉਹ ਮੰਨਿਆ ਨਹੀਂ ਹੈ ਤੋਂ ਵੋਟ ਤਗੜੇ ਹੋ ਕੇ ਸਾਡੇ ਅਜ਼ਮਾਏ ਹੋਏ ਤੇ ਤੁਹਾਡੇ ਅਜ਼ਮਾਏ ਹੋਏ ਡਾਕਟਰ ਤਰਨਵੀਰ ਗਾਂਧੀ ਜੀ ਜਿਹੜੇ ਆਪਣੀ ਇਮਾਨਦਾਰੀ ਵਾਸਤੇ ਆਪਣੀ ਧਿਆਨ ਦੇਰੀ ਵਾਸਤੇ ਆਪਣੀ ਕਾਬਲੀਅਤ ਵਾਸਤੇ ਜਾਣੇ ਜਾਂਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਗਾਂਧੀ ਸਾਹਿਬ ਵਰਗਾ ਆਦਮੀ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਏਗਾ ਨਿਰਾ ਪਟਿਆਲੇ ਨੂੰ ਨਹੀਂ ਪੰਜਾਬ ਦੇ ਬਾਕੀ ਸਾਰੇ ਮੁੱਦਿਆਂ ਤੇ ਵੀ ਡਟ ਕੇ ਇਹ ਉੱਥੇ ਪੈਰਾ ਵੀ ਦੇਣਗੇ ਤੇ ਅਸੀਂ ਪੰਜਾਬ ਨਾਲ ਹੁੰਦਾ ਵਿਤਕਰਾ ਜਿਹੜਾ ਉਹਨੂੰ ਵੀ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਸੋ ਅੱਜ ਇਹ ਜਿਹੜੇ ਮਾਨ ਸਾਹਿਬ ਨੇ ਤੇ ਮਾਨ ਸਾਹਿਬ ਦੀ ਸਾਰੀ ਟੀਮ ਨੇ ਅ ਅੱਜ ਆਫਿਸ ਦਾ ਉਦਘਾਟਨ ਤੇ ਮੈਨੂੰ ਇੱਥੇ ਦਾਸ ਨੂੰ ਸੱਦਿਆ ਮੇਰੀ ਅਪੀਲ ਹੈ ਸੁਮੱਚੇ ਪੰਜਾਬ ਨੂੰ ਕਿ ਆਓ ਤਗੜੇ ਹੋ ਕੇ ਸੰਘਰਸ਼ ਕਰੀਏ ਹੱਲਾ ਮਾਰੀਏ ਇਹਨੂੰ ਮੋਦੀ ਨੂੰ ਇਥੋਂ ਜੜੋ ਜੜੋ ਖੇੜੀਏ ਪੰਜਾਬ ਦੇ ਵਿੱਚੋਂ ਅਰਬੀ ਕੋੜਿਆਂ ਦੀ ਗਿਣਤੀ ਵੱਧ ਰਹੀ ਹੈ ਦੇਸੀ ਖਚਰਾਂ ਦੀ ਗਿਣਤੀ ਘਟ ਰਹੀ ਹੈ ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ ਫੁਟਕਲ ਮਾਲ ਬਾਹਰ ਜਾ ਰਿਹਾ ਜਿਹੜੇ ਬੰਦੇ ਆਈਡੀਓਲੋਜੀ ਨਾਲ ਕਮਿਟਿਡ ਨਹੀਂ ਨੇ ਜਿਨ੍ਹਾਂ ਦੀ ਆਈਡੀਓਲੋਜੀ ਹੈ ਕਿ ਸਿਕਿਉਰਿਟੀ ਰੱਖਣੀ ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਹੈ ਮੈਂ ਤੁਹੇ ਬਿਟੂ ਨਾ ਹੀ ਗੱਲ ਕਰ ਲਈਏ ਸਤਾਰ ਮਹਿਰੂਮ ਸਾਬ ਬਿਆਨ ਸਿੰਘ ਦਾ ਪੋਤਰਾ ਹੋਏ ਸਾਬ ਬਿਆਨ ਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁੱਦੇ ਆਣੇ ਤੋਂ ਦਿੱਤੀ ਇਹਨਾਂ ਦੇ ਸਕੇ ਤਾਇਆ ਜੀ ਨੂੰ ਕੈਬਨਿਟ ਚ ਮੰਤਰੀ ਰੱਖਿਆ ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ ਇਹਨਾਂ ਦੇ ਚਚੇਰੇ ਭਰਾ ਨੂੰ ਭਰਾ ਨੂੰ ਸਗੁਰ ਕੀਰਤ ਸਿੰਘ ਹੁਣ ਵੀ ਮਨਿਸਟਰ ਰੱਖਿਆ ਤਿੰਨ ਟਰਮਾਂ ਇਸ ਨਿਖਿਤ ਐਮਪੀ ਨੂੰ ਮੌਕਾ ਦਿੱਤਾ ਸਾਬ ਬਿਆਨ ਸਿੰਘ ਦੇ ਘਰ ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ ਹੁਣ ਇਸ ਤੋਂ ਵੱਧ ਦੱਸ ਦੋ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ ਜੇ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪੇਠੇ ਛੁਰਾ ਮਾਰ ਕੇ ਜਾਂਦੇ ਨੇ ਤਾਂ ਮੈਂ ਸਮਨੇ ਇਹੋ ਜਿਹਾ ਗੰਦ ਕਾਂਗਰਸ ਤੋਂ ਜਿਹੜਾ ਨਿਕਲ ਰਿਹਾ ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ ਹੈ ਜਿਨ੍ਹਾਂ ਦੀ ਕਮਿਟਮੈਂਟ ਮੈਂ ਆ ਅਕਸਰ ਸੁਣਨਾ ਮੇਰੀ ਸੀਟ ਕੋਲੀ ਉਹ ਸੀਟ ਤੇ ਜਮਾਤਾਂ ਦੀ ਹੁੰਦੀ ਪਾਰਟੀਆਂ ਦੀ ਹੁੰਦੀ ਹੈ ਇਹ ਤੁਹਾਡੀ ਕੋਈ ਜੱਦੀ ਜਾਇਦਾ ਥੋੜਾ ਤੁਸੀਂ ਕਹਿੰਦੇ ਮੇਰੀ ਸੀਟ ਕੋ ਲਈ ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ ਤਾਂ ਇਸ ਗੱਲ ਕਾਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਦੇ ਉਹ ਤੇ ਰਹਿਣਗੇ ਕਾਂਗਰਸ ਜਿਨ੍ਹਾਂ ਨੇ ਸੌਦੇ ਕਰਨੇ ਤੋ ਮੈਂ ਤੁਹਾਨੂੰ ਇੱਥੇ ਸਵਾਲ ਪੁੱਛਣਾ ਚਾਹਨਾ ਦਲਵੀਰ ਸਿੰਘ ਗੋਲੜੀ ਇੱਕ ਨੌਜਵਾਨ ਹੈ ਯੂਨੀਵਰਸਿਟੀ ਚੋਂ ਉਠਿਆ ਕੋਈ ਪੋਲਿਟਿਕਲ ਬੈਕਗ੍ਰਾਉਂਡ ਨਹੀਂ ਸੀ కాంగ్రెస్ ਨੇ ਦੋ ਵਾਰ ਨੂੰ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਕਿ ਇਹ ਕਾਂਗਰਸ ਦਾ ਖਸੂਰ ਹੈ ਜੀ ਐਤ ਕੀ ਜੀ ਐਮਪੀ ਦੀ ਸੀਟ ਨਹੀਂ ਦਿੱਤੀ ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ ਥੈਟ ਪੰਜਾਬ ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪਣਾ ਲੜਾਈ ਲੜਨ ਵਾਸਤੇ 10 ਦਿਨ ਲਗਾਤਾਰ ਦਿਲਵੀਰ ਗੋਲਡੀ ਸਾਹਿਬ ਕਾਂਗਰਸੀ ਕੈਂਪੇਨ ਦੇ ਵਿੱਚ ਆਗਾਜ਼ ਵੀ ਸਸਕਪਾਲ ਸਿੰਘ ਖਹਿਰੇ ਦੀ ਕੈਂਪੇਨ ਦਾ ਗੋਲਦੀ ਸਾਹਿਬ ਦੇ ਘਰੋਂ ਹੋਇਆ 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਿਆ ਜੀ ਨਵਾਂ ਰਸਤਾ ਇਹ ਹੈ ਭਗਵੰਤ ਦੇ ਪੈਰਾਥਲੋਂ ਜ਼ਮੀਨ ਨਿਕਲ ਗਈ ਹੈ ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ ਜਿਹੜੇ ਲੋਕ ਗਿਆਨਦਾਰ ਨੇ ਕਿਸੇ ਈਡੀਓਲੋਜੀ ਦੇ ਤੇ ਖਲੋਤੇ ਨੇ ਉਕਾ ਦੀ ਸੌਦੇ ਨਹੀਂ ਕਰਦੇ ਕਮਜ਼ੋਰ ਬੰਦੇ ਮੌਕੇ ਸਰ ਸੌਦੇ ਕਰਦੇ ਨੇ ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ ਜੋ ਮੈਨੂੰ ਪਤਾ ਲੱਗਾ ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਰ ਦੀ ਮਦਦ ਕਰੇ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ ਤੇਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਜਾਏਗੀ ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡியே ਤੇ ਜਾਣਾ ਕਿਤੇ ਨਹੀਂ ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ ਪਾਰਟੀ ਦਾ ਕਸੂਰ ਦੱਸੋ ਕੀ ਹੈ ਜੀ ਤੋ ਆ ਬਾਕੀਆਂ ਦਾ ਵੀ ਤੁਸੀਂ ਨਾਂ ਲਿਆ ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ ਜਿਹਨੂੰ 10 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ ਤੇ ਪ੍ਰਨੀਤ ਕੌਰ ਜੀ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ ਮਾਨ ਕਰਨਾ ਮੇਰੇ ਨਾਲ ਰਹੇ ਮੇਰੇ ਕੁਲੀਗਰੇ ਰਹੇ ਨੇ ਆਓ ਗੱਲ ਦੀ ਸਬਾਤ ਨਹੀਂ ਛੁੱਟ ਦੀ ਗੱਲ ਕਰਾਂ ਉੱਥੇ ਬਹੁਤ ਪਰ ਗਰਮ ਆਈ ਗਾ ਅੱਲਾ ਅਕੋਰ ਜੀ ਇਮਾਨਦਾਰੀ ਦਾ ਵੱਡਾ ਕਿੰਨਾ ਦਮਨ ਵਾਲੇ ਨੇ ਪੈਸੇ ਦੇ ਤਾਕਤ ਪੂਰੀ 10 ਬੰਦੇ ਕੈਂਡੀ ਦੇ ਉੱਤੇ ਖੜ੍ਹੇ ਸੀ ਵਿਆਹ ਦੇ ਪਾਰਟੀ ਨਾਲ ਮੇਰੇ ਵੀਰੋ

کامو تاں میرے اتے اپ جی بانو صاحب ساہی ویٹنگ کا نکلا ہے ساڈا حلقہ 17 کپڑے ہوئے حلقہ جی اج سے آئے ہو سماں کے تے آپ نے پتہ میں تہانوں اج جمعتن دینا ਇਸ ਤਰ੍ਹਾਂ ਦੇ ਵਿੱਚ ਜਿਹੜਾ ਪਾਰਟਿਸਟਿਕ ਜਿਆ ਪਰਸਨਾ ਹੈ ਜੇ ਜਰੂਰ ਆ ਕੇ ਜਾ ਰਹੇ ਹੋ ਜਿਵੇਂ ਮਾਨਵੀ ਬਦੇ ਜਾਂ ਗਾਂਧੀ ਸਾਹਿਬ ਉਹ ਜਿਹੜਾ ਉਹਨਾਂ ਦਾ ਪਰਮਾਤਮਾ ਦੋਨੇ ਨੋ ਵੀ ਪਹੁੰਚ ਸਕੀਏ ਫਿਰ ਮੈਂ ਇਹਦੀ ਬੇਨਤੀ ਕਰਦਾ ਹੁਣ ਜੇ ਸਾਡੇ ਕੋਲ ਵਿਸ਼ਵਾਸ ਵਾਲਾ ਕਿ ਮੈਂ ਡਾਕਟਰ ਨਾਲ ਸਾਡੇ ਕਰਮ ਚੰਗੇ ਜਿਹਾ ਆਪਣਾ ਪਾਲਣ ਚੁੱਕਾ ਹਾਂ ਬਹੁਤ ਵਧੀਆ ਅਨੁਭਵ ਵਾਲਾ ਜਿਹਦਾ ਹਰੋ ਜੀ ਬੰਦਾਂ ਦੇ ਜਾਣਿਆ ਤਾਂ ਸਰ ਲੋਕ ਹੋਗਾ ਡਾਕਟਰ ਦਾ ਅੱਛਾ ਕੰਮ ਕਰ ਰਿਹਾ ਹੋਗਾ ਬਹੁਤ ਵਧੀਆ ਰਹੀਆਂ ਇਹ ਕਿੰਨੀਆਂ ਪੰਜ ਰੱਖੀਆਂ ਵੀ ਜੇਕਰ ਦਾ ਨੰਬਰ ਬਹੁਤ ਟ੍ਰੈਂਡ ਹੈ ਗੋਲ ਦਫਤਰ ਤੋਂ ਘਟਾ ਦਿੱਤਾ ਜਾਣਾ ਸਾਨੂੰ ਦੂਗੇ ਤਿੰਨ ਰੱਦ ਕਰ ਦਿੱਤੀਆਂ ਨੇ ਟਾਈਮ ਤੋਂ ਕਰਕੇ ਬਹੁਤ ਨਿਕਲ ਗਿਆ ਦੋ ਸ਼ੂ ਕਰਦੇ ਹਾਂ ਲੋ ਸਾਰੀਆਂ ਟੀਮਾਂ ਜਿਹੜੀਆਂ ਨਾ ਕਰਦੇ ਬਹੁਤ ਅੱਗੇ ਬੋਲ ਦਿੰਦੇ ਆ ਪਰ ਸਾਨੂੰ ਇਹ ਦੋ